ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਬਰਗਾੜੀ, ਜੈਤੋ ਤਹਿਸੀਲ ਤੇ ਫਰੀਦਕੋਟ ਇਹਨੂੰ ਜ਼ਿਲ੍ਹਾ ਪੈਂਦਾ। ਬਰਗਾੜੀ ਕੋਟਕਪੂਰੇ ਤੋਂ ਵਾਇਆ ਬਾਜਾਖਾਨਾ ਬਠਿੰਡੇ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇਹ ਕਸਬਾ ਆਉਂਦਾ, ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੱਸੋ, ਇਹ ਵੀਰ ਵੀ ਵਪਾਰ ਦਾ ਕੰਮ ਕਰਦਾ ਤੇ ਇਹ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਦੀ ਇਹ ਮੇਰੀ ਦੂਜੀ ਵੀਡੀਓ ਹੈ ਇਸ ਬਾਈ ਕੋਲੋਂ, ਕਿਉਂਕਿ ਤਿੰਨ ਕੱਟੀਆਂ ਦੀ ਵੀਡੀਓ ਬਣਾਈ ਸੀ, ਵਿਕੀਆਂ ਉਸੇ ਦਿਨ ਹੀ। ਅੱਜ ਫੇਰ ਦੋ ਨਗ ਵੀਰ ਲੈ ਕੇ ਆਇਆ ਤੇ ਦੋਨੇ ਹੀ ਝੋਟੀਆਂ ਬਹੁਤ ਸੋਹਣੀਆਂ। ਤੁਸੀਂ ਇਹਨਾਂ ਦੇ ਢਾਂਚੇ ਪਹਿਲਾਂ ਹੀ ਦੇਖ ਲਓ, ਤੁਹਾਨੂੰ ਪਸੰਦ ਆਉਣਗੀਆਂ। ਮੈਂ ਇੱਕ ਗੱਲ ਐਡ ਕਰਦਾ ਹੁੰਦਾ ਵੀ ਇਹਨਾਂ ਘਰਾਂ ਚੋਂ ਜਿਹੜੀ ਮੈਂ ਵੀਡੀਓ ਬਣਾਉਣਾ, ਇਹਨਾਂ ਕੋਲ ਸੰਭੇ ਸੰਭਾਏ ਪਸ਼ੂ ਆਉਂਦੇ ਆ, ਇਹ ਨਹੀਂ ਵੀ ਇਹ ਖੋਰ ਖਪੋਰ ਜਿਹਾ ਖਰੀਦਦੇ ਆ। ਤੁਸੀਂ ਇਹਨਾਂ ਝੋਟੀਆਂ ਦੀ ਬਣਤਰ ਦੇਖੋ ਕਿੱਡੀ ਸੋਹਣੀ ਹੈ। ਇੱਕ ਕੱਟੀ ਪਹਿਲੇ ਨੰਬਰ ਤੇ ਜਿਹੜੀ ਇਹ ਜੈਡ ਬਲੈਕ ਹੀ ਹੈ। ਸੋ ਆਪਾਂ ਗੱਲਬਾਤ ਦੋਨਾਂ ਬਾਰੇ ਕਰ ਲਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਨਗ ਜੱਚ ਗਿਆ ਆ ਕੇ ਦੇਖਿਓ, ਤਸੱਲੀ ਕਰਿਓ। ਨੰਬਰ ਸਕਰੀਨ ਉੱਤੇ ਚੱਲੂਗਾ ਤੇ ਰੇਟ ਵੀਡੀਓ 'ਚ ਹੋਣਗੇ। ਆਓ ਜਾਣਕਾਰੀ ਬਾਈ ਤੋਂ ਲਈਏ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੀ ਬਾਈ।
ਸਤਿ ਸ੍ਰੀ ਅਕਾਲ ਜੀ। ਮੁਰਾਦ ਸਿੰਘ ਹੈ ਜੀ।
ਮੁਰਾਦ ਬਾਈ, ਅੱਜ ਦੋ ਝੋਟੀਆਂ ਆਪਣੇ ਕੋਲ,
ਹਾਂਜੀ, ਦੋ ਹੈ ਜੀ ਆਪਣੇ ਕੋਲੇ ਅੱਜ।
ਜਿਹੜੀ ਜੈਡ ਬਲੈਕ ਹੈ, ਦੰਦੋਂ ਕਿਵੇਂ ਹੈ ਇਹ?
ਖੀਰੀ ਹੈ ਜੀ।
ਥਾਣੇ ਦੇ ਚਾਰ ਹੀ ਹੈ।
ਹਾਂਜੀ ਹਾਂਜੀ, ਥਣ ਚਾਰ ਹੈ, ਜੈਡ ਬਲੈਕ ਹੈ ਜੀ, ਆ ਵੇਖੋ ਪੂਛ ਤੱਕ ਵਾਲੀ ਹੈ ਜੀ।
ਠੀਕ ਹੈ, ਕੀ ਰੇਟ ਕੀ ਰੇਟ ਰਹੂਗਾ?
ਬਾਲੀ ਚੰਗੀ ਕੱਟੀ ਹੈ ਜੀ। ਰੇਟ ਇਹਦਾ ਬਈ ਪੰਤਾਲੀ ਹਜ਼ਾਰ ਰੁਪਈਆ।
ਖੋਲ ਤੋਰ।
ਚੀਜ਼ ਹੈ ਕਿ ਤੋਹਫਾ ਹੈ ਜੀ।
ਸਹੀ ਹੈ। ਸੋ ਦੋਸਤੋ, ਇਹ ਬਹੁਤ ਸੋਹਣੀ ਝੋਟੀ ਹੈ, ਦੰਦੋਂ ਬਾਈ ਕਹਿੰਦਾ ਵੀ ਖੀਰੀ ਹੈ ਤੇ ਥਾਣੇ ਦੇ ਚਾਰ ਹੀ ਹੈ, ਸਿੰਗ ਕੁੰਡੇ ਹੈ, ਢਾਂਚਾ ਸੋਹਣਾ ਹੈ, ਜੈਡ ਬਲੈਕ ਹੈ, ਪੰਤਾਲੀ ਹਜ਼ਾਰ ਰੇਟ ਹੈ। ਬਹੁਤ ਸੋਹਣੀ ਝੋਟੀ ਦੱਸੋ, ਇਦਾਂ ਵੀ ਜਿਵੇਂ ਮੇਲਿਆਂ ਵਾਸਤੇ ਤਿਆਰ ਕੀਤੀ ਹੁੰਦੀ ਹੈ, ਇਸ ਤਰ੍ਹਾਂ ਦੀ ਬਣਤਰ ਇਹਦੀ ਦਿਸਦੀ ਹੈ। ਸਿੰਗ ਬਿਲਕੁਲ ਛੋਟਾ ਹੈ, ਫੇਸ ਦੀ ਸੋਹਣੀ ਹੈ, ਢਾਂਚਾ ਤੁਸੀਂ ਦੇਖ ਲਓ। ਥਣ ਆਪਾਂ ਵੀਡੀਓ 'ਚ ਦੇਖ ਲੈਣੇ ਆ, ਦੰਦ ਜਿਹੜਾ ਵੀਰ ਖਰੀਦਣ ਆਊਗਾ ਉਹ ਦੇਖ ਲੂਗਾ। ਵੈਸੇ ਕਨਫਰਮ ਹੀ ਹੁੰਦੀਆਂ, ਕਦੇ ਲਾਂਭਾ ਨਹੀਂ ਇਸ ਪੱਖ ਤੋਂ ਆਇਆ ਵੀ ਇਹਨਾਂ ਨੇ ਖੀਰੀ ਦੱਸੀ ਹੋਵੇ ਤੇ ਕਦੇ ਝੋਟੀ ਦੋਂਦੀ ਨਿਕਲੇ, ਇਦਾਂ ਦਾ ਕੋਈ ਹਜੇ ਤੱਕ ਨਹੀਂ ਕੋਈ ਕੇਸ ਬਣਿਆ। ਥਣ ਦੋਸਤੋ ਚਾਰ ਹੀ ਹੈ।
ਥਣ ਥੁਣ ਤਾਂ ਬਹੁਤ ਬਾਲੇ ਚੰਗੇ ਹੈ ਜੀ।
ਠੀਕ ਹੈ, ਸੋ ਦੇਖ ਸਕਦੇ ਹੋ ਚਾਰ ਹੀ ਥਣ ਆ ਦੋਸਤੋ।
ਦੇਖੋ ਚਾਰ ਹੀ ਲੱਗੇ ਜੀ ਬੱਤੀ ਤੇ।
ਠੀਕ ਹੈ ਬਾਈ, ਜਿਹੜੀ ਦੂਜੀ ਕੱਟੀ ਹੈ ਮੁਰਾਦ ਬਾਈ, ਇਹ ਵੀ ਦੰਦੋਂ ਖੀਰੀ ਹੈ ਜਾਂ ਦੋਂਦੀ ਹੋ ਗਈ ਹੈ?
ਇਹ ਖੀਰੀ ਹੈ ਜੀ ਬਈ, ਇਹ ਵੀ ਦੰਦੋਂ।
ਠੀਕ ਹੈ, ਇਹਦਾ ਰੇਟ ਕੀ ਰੱਖਿਆ?
ਇਹਦਾ ਰੇਟ ਬਈ ਅਠੱਤੀ ਹਜ਼ਾਰ ਦੀ ਦੇਣਾ।
ਤੋਰੇ। ਸੋ ਦੋਸਤੋ, ਇਹਦਾ ਰੇਟ ਅਠੱਤੀ ਹਜ਼ਾਰ ਹੈ ਤੇ ਇਹ ਦੰਦੋਂ ਖੀਰੀ ਇਹ ਹੈ, ਸਿੰਗ ਕੁੰਡੇ ਹੈ। ਦੂਜੀ ਝੋਟੀ ਬਹੁਤ ਸੋਹਣੀ ਦਿਸਦੀ ਹੈ, ਪਰ ਜੇ ਦੋਨਾਂ ਇਕੱਠੀਆਂ ਨੂੰ ਕੰਪੇਅਰ ਕਰੋਗੇ ਤਾਂ ਘੱਟ ਇਹ ਝੋਟੀ ਵੀ ਨਹੀਂ।
ਮਹਿੰਗੇ ਇਹਦੇ ਵੀ ਬਹੁਤ ਸਿਰਾ ਹੈ ਜੀ।
ਸਹੀ ਹੈ, ਸਿੰਗ ਬਿਲਕੁਲ ਕੁੰਡੇ ਹੈ। ਇਹਦੀ ਚੌੜਾਈ ਦੇਖਿਓ ਇਹਦੇ ਢਾਂਚੇ ਦੀ ਦੋਸਤੋ, ਜਿਹੜੀ ਇਹ ਝੋਟੀ ਤੁਰੂਗੀ।
ਪੈਠ ਬੜਾ ਬਹੁਤ ਵਧੀਆ ਜੀ ਕੱਟੀ ਦਾ।
ਸੋ ਹੁਣ ਤੁਸੀਂ ਉੱਤੋਂ ਬਣਾਵਟ ਦੇਖ ਸਕਦੇ ਹੋ ਇਹਦੀ ਵੀ। ਸੋ ਸੋਹਣੇ ਢਾਂਚੇ ਦੀ ਇਹ ਵੀ ਝੋਟੀ, ਦੋਨੇ ਹੀ ਝੋਟੀਆਂ ਸੋਹਣੀਆਂ ਦੋਸਤੋ। ਇੱਕ ਦਾ ਰੇਟ ਅਠੱਤੀ ਹਜ਼ਾਰ ਹੈ ਤੇ ਦੂਜੀ ਦਾ ਪੰਤਾਲੀ ਹਜ਼ਾਰ ਹੈ।
ਬਾਕੀ ਆ ਕੇ ਪਾਸ ਕਰੋਗੇ ਤੁਸੀਂ, ਜਿਹੜਾ ਵੀ ਨਗ ਤੁਹਾਨੂੰ ਜਚੇ ਉਹਦੀ ਤਸੱਲੀ ਤੁਸੀਂ ਕਰਨੀ ਹੈ। ਆਨਲਾਈਨ ਜਿਹੜੇ ਘਰੇ ਬੈਠੇ ਵੀਰ ਪਸ਼ੂ ਖਰੀਦਦੇ ਆ, ਮੈਂ ਰਿਕੁਐਸਟ ਕਰਦਾ ਹੁੰਦਾ ਵੀ ਤੁਸੀਂ ਬੇਸ਼ੱਕ ਵੀਡੀਓ ਤੋਂ ਪਸ਼ੂ ਨਾ ਖਰੀਦਿਆ ਕਰੋ, ਕਿਉਂਕਿ ਖੇਚਲ ਕਰਨੀ ਬਣਦੀ ਹੈ ਆ ਕੇ ਪਸ਼ੂ ਨੂੰ ਦੇਖਣਾ ਹਰੇਕ ਐਂਗਲ ਤੋਂ, ਸੋ ਉਹ ਤੁਸੀਂ ਪਰਖ ਕਰਨੀ ਹੁੰਦੀ ਹੈ। ਥਣ ਇਹਦੇ ਮੈਂ ਵੀ ਤੁਹਾਨੂੰ ਦਿਖਾ ਦੂੰਗਾ ਵੀਡੀਓ 'ਚ, ਚਾਰ ਹੀ ਥਾਣਾ ਦੱਸੋ।
ਥਣ ਤਾਂ ਯਾਰ ਬਾਈ ਆਪਣੀ ਗਾਰੰਟੀ ਹੋ ਗਈ ਥਣਾਂ ਦੀ ਤਾਂ।
ਠੀਕ ਹੈ। ਸੋ ਇਹ ਦੋ ਝੋਟੀਆਂ ਦੱਸੋ ਅੱਜ ਦੀ ਵੀਡੀਓ ਦੀਆਂ, ਦੋਨੇ ਹੀ ਸੋਹਣੀਆਂ, ਰੇਟ ਵੀਡੀਓ 'ਚ ਕਰਤੇ ਆ, ਬਾਕੀ ਤੁਸੀਂ ਜੱਜਮੈਂਟ ਕਰਿਓ ਵੀ ਤੁਹਾਨੂੰ ਕਿੱਥੋਂ ਤੱਕ ਜੱਚਦੀਆਂ।
ਬਾਕੀ।
ਇਕੱਠੀਆਂ ਖਰੀਦ ਲਓਗੇ ਤਾਂ ਮਾਨਤਾਨ ਵੱਧ ਹੋ ਜਾਊਗਾ, ਜੇ ਕੱਲੀ ਕੱਲੀ ਖਰੀਦੋਗੇ ਤਾਂ ਬਾਕੀ ਬਾਈ ਨਾਲ ਗੱਲਬਾਤ ਕਰਿਓ ਵੀ ਕਿੱਥੇ ਕਿ ਜੇ ਇਸ ਵੀਰ ਨੂੰ ਇਹਨਾਂ ਚੋਂ ਮੁਨਾਫਾ ਬਣਦਾ। ਧੰਨਵਾਦ।